ਨੂੰ ਵਧਾਉਣ ਦਾ ਪੈਗਾਮ ਦਿੰਦਾ ਏ। ਲੁੱਟ ਲਈ ਸ਼ਰੇਆਮ ਜੰਗਾਂ ਥੋਪਦਾ, ਵਿਕਾਸ ਦੀਆਂ ਜੜ੍ਹਾਂ ਵਿੱਚ ਛੁਰਾ ਘੋਪਦਾ। ਨਾਗਾਸਾਕੀ ਹੀਰੋਸੀਮਾ ਸਾੜ ਸੁੱਟੇ ਸੀ, ਨਾਗਾਸਾਕੀ ਹੀਰੋਸੀਮਾ ਸਾੜ ਸੁੱਟੇ ਸੀ, ਮਿੰਟਾਂ 'ਚ ਲੱਖਾਂ ਲੋਕ ਮਾਰ ਘੱਤੇ ਸੀ। ਜਿੱਥੇ ਜਿੱਥੇ ਬੰਬ ਸੁੱਟੇ, ਧਰਤੀ ਬੰਜਰ ਬਣਾਤੀ ਐ। ਲੂਲੇ ਲੰਗੜੇ, ਅੰਨ੍ਹੇ ਕਾਣੇ ਬੱਚੇ ਜੰਮਣ ਲਾਤੀ ਐ। ਅੱਜ ਵੀ ਵਿਨਾਸ਼ ਦੀ ਤਸਵੀਰ ਮੂੰਹੋਂ ਬੋਲਦੀ, ਜਨਤਾ ਜਾਪਾਨੀ ਅੱਜ ਤੱਕ ਦੁੱਖ ਭੋਲਦੀ, ਉਹ ਜਨਤਾ ਜਾਪਾਨੀ ਅੱਜ ਤੱਕ ਦੁੱਖ ਭੋਲਦੀ। ਹਿਟਲਰ ਵੀ ਅਮਰੀਕਾ ਨਾਲੋਂ ਅੱਗੇ ਲੰਘ ਗਿਆ ਸੀ, ਹਿਟਲਰ ਵੀ ਅਮਰੀਕਾ ਨਾਲੋਂ ਅੱਗੇ ਲੰਘ ਗਿਆ ਸੀ। ਯਹੂਦੀਆਂ ਦੇ ਕਤਲੇਆਮ ਨਾਲ ਹੱਥ ਰੰਗ ਰਿਹਾ ਸੀ। ਲੱਖਾਂ ਲੋਕ ਗੋਲੀਆਂ ਤੇ ਗੈਸਾਂ ਛੱਡ ਮਾਰੇ ਸੀ। ਉਸ ਵੇਲੇ ਯੂਰਪ 'ਚ ਅਣਗਿਣਤ ਪਿੰਡ ਸਾੜੇ ਸੀ। ਅੱਜ ਤੱਕ ਜੰਗ ਦੇ ਨਿਸ਼ਾਨ ਮੂੰਹੋਂ ਬੋਲਦੇ, ਤਬਾਹ ਕੀਤੇ ਇਤਿਹਾਸ ਦੇ ਵਰਕੇ ਫਰੋਲਦੇ, ਤਬਾਹ ਕੀਤੇ ਇਤਿਹਾਸ ਦੇ ਵਰਕੇ ਫਰੋਲਦੇ। ਜੰਗ ਦਾ ਸੰਤਾਪ ਵੀਤਨਾਮ ਨੇ ਵੀ ਝੱਲਿਆ, ਇਰਾਕ ਤੇ ਅਫਗਾਨਿਸਤਾਨ ਵੀ ਨਹੀਂ ਜਾਂਦਾ ਭੁੱਲਿਆ। ਲੋਕਤਾ ਦਾ ਹੜ੍ਹ ਬਣ ਜਿੱਥੇ ਜਿੱਥੇ ਗੱਜਿਆ, ਆ ਲੋਕਤਾ ਦਾ ਹੜ੍ਹ ਬਣ ਜਿੱਥੇ ਜਿੱਥੇ ਗੱਜਿਆ, ਵੀਤਨਾਮ ਅਫਗਾਨਿਸਤਾਨ ਛੱਡ ਅਮਰੀਕਾ ਭੱਜਿਆ। ਅਮਰੀਕਾ ਹਥਿਆਰਾਂ ਦਾ ਵਪਾਰ ਚਲਾਉਂਦਾ ਏ, ਅਮਰੀਕਾ ਹਥਿਆਰਾਂ ਦਾ ਵਪਾਰ ਚਲਾਉਂਦਾ ਏ। ਇਜ਼ਰਾਈਲ ਹੱਥੋਂ ਫਲਸਤੀਨ ਨੂੰ ਢਾਉਂਦਾ ਏ। ਦੁਨੀਆ ਤੇ ਥਾਣੇਦਾਰੀ ਰੋਹਬ ਅਜਮਾਉਂਦਾ ਏ। ਈਰਾਨ ਉੱਪਰ ਤਾਈਓ ਅਟੈਕ ਕਰਵਾਉਂਦਾ ਏ। ਨਿਹੱਕੀਆਂ ਜੰਗਾਂ ਵਿਰੁੱਧ ਵਿਰੋਧ ਜਤਾਉਣਾ ਪਊਗਾ, ਨਿਹੱਕੀਆਂ ਜੰਗਾਂ ਵਿਰੁੱਧ ਵਿਰੋਧ ਜਤਾਉਣਾ ਪਊਗਾ। ਸਾਮਰਾਜੀ ਕਿਲੇ ਨੂੰ ਜੜ੍ਹਾਂ ਤੋਂ ਢਾਉਣਾ ਪਊਗਾ, ਸਾਮਰਾਜੀ ਕਿਲੇ ਨੂੰ ਜੜ੍ਹਾਂ ਤੋਂ ਢਾਉਣਾ ਪਊਗਾ। ਲੋਕਾਸ਼ਾਹੀ ਕਿਲੇ ਲਈ ਯਤਨ ਜਤਾਉਣੇ ਪੈਣਗੇ, ਲੋਕਾਸ਼ਾਹੀ ਕਿਲੇ ਲਈ ਯਤਨ ਜਤਾਉਣੇ ਪੈਣਗੇ। ਲੋਕ ਮਾਰੂ ਜੰਗਾਂ ਦੇ ਭੋਗ ਪਾਉਣੇ ਪੈਣਗੇ। ਕਿਰਤੀ ਜਮਾਤ ਜਥੇਬੰਦ ਪਊ ਕਰਨੀ, ਕਿਰਤੀ ਜਮਾਤ ਜਥੇਬੰਦ ਪਊ ਕਰਨੀ, ਆਪਣੇ ਹੱਕਾਂ ਲਈ ਹੱਕੀ ਜੰਗ ਪਊ ਲੜਨੀ। ਕਿਰਤੀ ਦੀ ਕਿਰਤੀ ਨੂੰ, ਕਿਰਤੀ ਦੀ ਕਿਰਤ ਨੂੰ ਫੇਰ ਬੂਰ ਪਊਗਾ, ਕਿਰਤੀ ਦੀ ਕਿਰਤ ਨੂੰ ਫੇਰ ਬੂਰ ਪਊਗਾ। ਕਿਰਤੀ ਵਰਗ ਜਦੋਂ ਚੜ੍ਹਤ ਵਿੱਚ ਹੋਊਗਾ, ਕਿਰਤੀ ਵਰਗ ਜਦੋਂ ਚੜ੍ਹਤ ਵਿੱਚ ਹੋਊਗਾ। ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ ਦੀ। ਧੰਨਵਾਦ।